ਆ ਬਾਬੇ ਨੱਚ ਰਹੇ ਆ, ਬਾਬੇ ਨੂੰ ਖੁਸ਼ੀ ਹੋ ਰਹੀ ਹੈ। ਪਰ ਕੁਛ ਘਰ ਦੀਆਂ ਮਜਬੂਰੀਆਂ ਬਣ ਜਾਂਦੀਆਂ ਨੇ ਤੇ ਬਾਕੀ ਸਟੱਡੀ ਕਰਦੇ ਸੀ ਆਪਣੇ ਆਪ।
ਡਾਇਲੋਗ ਵਗੈਰਾ ਯਾਦ ਨਹੀਂ ਰਹਿੰਦੇ।
ਕਹਿੰਦੇ ਨੇ ਕੁਛ ਵੀ।
ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਹੈ ਜਿਹੜਾ ਜੀ ਅਸੀਂ ਇੱਕ ਸਪੈਸ਼ਲ ਬਣਾਉਣ ਜਾ ਰਹੇ ਹਾਂ। ਅਸੀਂ ਕਰਨੀ ਹੈ ਜੀ ਇੱਕ 25-30 ਸੈਕਿੰਡ ਦੀ ਜਿਹੜੀ ਰੀਲ ਸ਼ੂਟ, ਤੇ ਉਹ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਜਿਹੜੀ ਇੱਕ 25-30 ਸੈਕਿੰਡ ਦੀ ਜਿਹੜੀ ਰੀਲ ਸ਼ੂਟ ਕਰਦੇ ਆ, ਉਹਦੇ ਤੇ ਕਿੰਨਾ ਕੁ ਟਾਈਮ ਲੱਗਦਾ ਤੇ ਕਿੰਨੀ ਕੁ ਮਿਹਨਤ ਲੱਗਦੀ ਆ। ਸੋ ਆਜੋ ਜੀ, ਹੁਣ ਆਪਾਂ ਤੁਹਾਨੂੰ ਮਿਲਾਉਣੇ ਆ ਮੈਡਮ ਜੀ ਦੇ ਨਾਲ ਤੇ ਦਿਖਾਉਣੇ ਆ ਜੀ ਉਹ ਕੀ ਕਰ ਰਹੇ ਆ, ਤੇ ਨਾਲ ਦਿਖਾਵਾਂਗੇ ਵੀ ਹੁਣ ਆਪਾਂ ਜਿਹੜੀ ਰੀਲ ਦੀ ਕਿਵੇਂ ਤਿਆਰੀ ਕਰਨੀ ਆ। ਸੋ ਆਜੋ, ਤੁਹਾਨੂੰ ਮਿਲਾਉਣਾ ਮੈਂ ਹੁਣ ਮੈਡਮ ਜੀ ਦੇ ਨਾਲ। ਤੇ ਲਓ ਜੀ, ਮਿਲੋ ਜੀ ਮੈਡਮ ਜੀ ਦੇ ਨਾਲ। ਮੈਡਮ ਜੀ ਚਲਾ ਰਹੇ ਆ ਫੋਨ, ਤੇ ਹੁਣ ਜਿਹੜਾ ਫੋਨ ਆ ਮੈਂ ਇਹਨਾਂ ਨੂੰ ਫੜਾਉਂਗਾ ਤੇ ਮੈਂ ਆਪਦਾ ਜੀ ਕਰਦਾ ਕਾਸਟਿਊਮ ਚੇਂਜ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ welcome ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਤੁਸੀਂ ਪਿਛਲੇ ਵਲੌਗਾਂ ਨੂੰ ਬਹੁਤ ਪਿਆਰ ਦਿੱਤਾ ਜੀ। ਅੱਜ ਅਸੀਂ ਥੋੜਾ ਜਿਹਾ ਨਿਊ ਦਿਖਾਉਣ ਜਾ ਰਹੇ ਹਾਂ ਜੀ। ਅਸੀਂ ਇਸ ਚੀਜ਼ ਦਾ ਵਲੌਗ ਬਣਾਵਾਂਗੇ ਜੀ, ਜਿਹੜੇ ਅਸੀਂ ਫਨੀ ਰੀਲਸ ਬਣਾਉਣੇ ਆ ਤੇ ਉਹਦੇ ਲਈ ਅਸੀਂ ਕਿਵੇਂ ਰੈਡੀ ਹੁੰਨੇ ਆ ਘਰੇ, ਕਿੰਨੀ ਕੁ ਮਿਹਨਤ ਲੱਗਦੀ ਹੈ ਜੀ। ਵੇਖਣ 'ਚ ਤਾਂ 1-2 ਮਿੰਟ ਲਈ ਲੱਗਦਾ ਜੀ ਤੇ ਪਰ ਬਣਾਉਣ ਲਈ ਕਿੰਨਾ ਸਮਾਂ ਲੱਗਦਾ, ਤੁਹਾਨੂੰ ਅੱਜ ਵਿਖਾਉਣੇ ਜੀ ਅਸੀਂ ਰੀਅਲ ਦੇ ਵਿੱਚ। ਕਾਫੀ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਦੇ ਵਿੱਚ, ਤੇ ਜਿੰਨੀ ਅਸੀਂ ਮਿਹਨਤ ਕਰਦੇ ਹਾਂ ਜੀ, ਉਦੋਂ ਦੁੱਗਣਾ ਤਿੱਗਣਾ, ਮਤਲਬ ਬਹੁਤ ਜ਼ਿਆਦਾ ਗੁਣਾ ਸਾਨੂੰ ਪਿਆਰ ਮਿਲਦਾ ਜੀ। ਬਹੁਤ ਜ਼ਿਆਦਾ ਪਸੰਦ ਕਰਦੇ ਆ ਜੀ, ਬਹੁਤ ਸੋਹਣੇ ਕਮੈਂਟ ਕਰਦੇ ਹੋ ਤੁਸੀਂ ਜੀ। ਦਿਖਾਉਣੇ ਆ ਜੀ ਹੁਣ ਸਿੱਧੂ ਸਾਹਿਬ ਜੀ, ਆ ਤੁਸੀਂ ਦੇਖ ਸਕਦੇ ਹੋ, ਇਹ ਰੈਡੀ ਹੋ ਰਹੇ ਨੇ। ਕਿਆ ਸੇ ਕਿਆ ਹੋ ਗਿਆ, ਤੁਸੀਂ ਵੀ ਦੇਖਦੇ ਹੋਵੋਗੇ ਨਾ, ਕਿਆ ਸੇ ਕਿਆ ਹੋ ਗਿਆ।
ਇਹ ਆਪਾਂ ਜੀ ਗੈਟਅਪ ਚੇਂਜ ਕੀਤਾ ਹੈ। ਅਸਲ ਦੇ ਵਿੱਚ ਇੱਕ 25-30 ਸੈਕਿੰਡ ਦੀ ਜਿਹੜੀ ਰੀਲ ਬਣਾਉਣੀ ਆ, ਉਹਦੇ ਵਾਸਤੇ ਦੇਖੋ ਕਿੰਨੀ ਮਿਹਨਤ ਕਰਨੀ ਪੈ ਰਹੀ ਹੈ, ਹਨਾ? ਤੇ ਕਈ ਵਾਰੀ ਇਦਾਂ ਹੁੰਦਾ, ਕੁਝ ਕੁ ਲੋਕ ਪਸੰਦ ਕਰਦੇ, ਕੁਝ ਕੁ ਨਹੀਂ ਕਰਦੇ, ਨਾਲ ਦੀ ਨਾਲ ਸਕਿਪ ਕਰ ਦਿੰਦੇ ਆ। ਪਰ ਇੱਕ 25-30 ਸੈਕਿੰਡ ਦੀ ਰੀਲ ਬਣਾਉਣ ਵਾਸਤੇ ਘੰਟਾ ਡੇਢ ਘੰਟਾ ਜਿਹੜਾ ਵੇਸਟ ਹੋ ਜਾਂਦਾ, ਹਨਾ? ਕਿੱਦਾਂ ਕਾਸਟਿਊਮ ਵਗੈਰਾ ਚੇਂਜ ਕਰਨਾ ਪੈਂਦਾ ਜਾਂ ਕਿੱਦਾਂ ਆਪਣੀ ਲੁੱਕ ਬਣਾਉਣੀ ਪੈਂਦੀ ਹੈ, ਹਨਾ? ਤੇ
ਉਸ ਤੋਂ ਬਾਅਦ ਜਿਹੜੀ ਐਡੀਟਿੰਗ ਹੁੰਦੀ ਆ ਜੀ, ਉਹਦੇ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਬਹੁਤ ਜ਼ਿਆਦਾ ਹੀ ਟਾਈਮ ਲੱਗਦਾ ਜੀ।
ਹਾਂ।
ਤੇ ਬਾਕੀ ਆਪਣਾ ਥੋੜਾ ਜਿਹਾ ਕੰਮ ਹਜੇ ਪਿਆ ਹੋਇਆ ਸੀ, ਕੁਛ ਕੁ ਕੰਮ ਜਿਹੜਾ ਆਪਾਂ ਕਰ ਲਿਆ ਜੀ। ਤੇ ਘਰ ਦੇ ਕੰਮ ਦੇ ਨਾਲ ਨਾਲ ਫਿਰ ਤੁਹਾਨੂੰ ਪਤਾ ਇਹ ਲਾਈਫ ਵੀ ਜ਼ਰੂਰੀ ਆ ਜੀ।
ਅੱਜ ਇੱਕ ਬੜੀ ਘੈਂਟ ਤੇ ਨਵੀਂ ਚੀਜ਼ ਬਣਾ ਰਹੇ ਆ। ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਆਊਗੀ, ਕਿਉਂਕਿ ਹੈ ਵੀ ਫਨੀ ਟਾਈਪ ਹੀ ਆ, ਹਨਾ? ਵੀ ਇਹਦੇ ਚ ਜਿਹੜਾ ਬਹੁਤ ਜ਼ਿਆਦਾ ਹਾਸਾ ਮਿਕਸ ਕੀਤਾ ਹੋਇਆ, ਸਕ੍ਰਿਪਟ ਲਿਖੀ ਹੋਈ ਆ, ਤੇ ਵੇਖਦੇ ਆ ਵੀ ਤੁਹਾਨੂੰ ਕਿੱਦਾਂ ਦੀ ਲੱਗੂਗੀ। ਅਸੀਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਤੁਹਾਨੂੰ ਵਧੀਆ ਲੱਗੇ, ਹਨਾ? ਕਿਉਂਕਿ ਜਿਹੜਾ ਕਿਸੇ ਦੁਖੀ ਬੰਦੇ ਨੂੰ ਹਸਾਉਣਾ ਬਹੁਤ ਵੱਡੀ ਚੀਜ਼ ਹੁੰਦੀ ਹੈ, ਹਨਾ? ਤੇ ਅਸੀਂ ਉਹ ਕੰਮ ਕਰ ਰਹੇ ਆ ਵੀ ਕਿਸੇ ਦੁਖੀ ਨੂੰ ਹਸਾਉਣ ਦਾ, ਮਤਲਬ ਕਿ ਫਨੀ ਕਨਸੈਪਟ ਲੈ ਕੇ ਆਉਣਾ। ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਦੁਖੀ ਆ, ਔਰ ਦੁਖੀ ਬੰਦਿਆਂ ਨੂੰ ਹਸਾਉਣਾ ਬਹੁਤ ਮੁਸ਼ਕਲ ਕੰਮ ਆ। ਯਾਰ, ਆਹ ਨਹੀਂ ਬੰਨਿਆ ਜਾ ਰਿਹਾ ਮੈਥੋਂ, 2 ਮਿੰਟ ਕੈਮਰਾ ਚੇਂਜ ਕਰ, ਫਰੰਟ ਤੇ ਲਾ ਤੂੰ ਆਪਣੇ।
ਹਾਂਜੀ, ਤੇ ਸਿੱਧੂ ਸਾਹਿਬ ਥੋੜਾ ਜਿਹਾ ਰੈਡੀ ਹੋ ਰਹੇ ਆ। ਐਕਚੁਅਲ ਚ ਉਹਨਾਂ ਨੇ ਕਦੇ ਜਿਹੜਾ ਕੁੜਤਾ ਚਾਦਰਾ ਨਹੀਂ ਪਾਇਆ ਜੀ, ਤੇ ਜਿਹੜੀ ਚਾਦਰ ਆ ਜੀ ਉਹਨਾਂ ਨੂੰ ਬੰਨਣੀ ਨਹੀਂ ਆਉਂਦੀ ਗੀ। ਤੇ ਚਲੋ ਹੌਲੀ ਹੌਲੀ ਸਿੱਖ ਜਾਣਗੇ, ਜਿਵੇਂ ਜਿਵੇਂ ਹੁਣ ਅਸੀਂ ਅੱਗੇ ਅੱਗੇ ਹਨਾ ਤਿਆਰੀ ਕਰਦੇ ਰਵਾਂਗੇ। ਬਾਕੀ ਬਾਬਾ ਜੀ ਦੀ ਮਿਹਰ ਹੋਈ ਤਾਂ ਕਦੀ ਨਾ ਕਦੀ ਸਾਨੂੰ ਇਦਾਂ ਦੇ ਕਰੈਕਟਰ ਵੀ ਮਿਲਣਗੇ ਜੀ ਅੱਗੇ ਜਾ ਕੇ। ਤੇ
ਫਾਈਨਲ ਲੁੱਕ ਹੋ ਚੁੱਕੀ ਹੈ ਤਿਆਰ ਪੂਰੀ, ਦਿਖਾ ਕੁੜਤਾ ਚਾਦਰਾ। ਤੇ ਅਸੀਂ ਬਣਾਉਣਾ ਕੀ ਆ, ਇਹ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਥੋੜਾ ਜਿਹਾ ਵੀਡੀਓ ਦੇ ਵਿੱਚ ਅੱਗੇ ਜਾ ਕੇ। ਸੋ ਹੁਣ ਅਸੀਂ ਕਰ ਲਈਏ ਜੀ ਰੀਲ ਸ਼ੂਟ ਤੇ ਮਿਲਦੇ ਆਪਾਂ ਥੋੜੀ ਜਿਹੀ ਦੇਰ ਦੇ ਬਾਅਦ ਅਗਲੇ ਟੇਕ ਦੇ ਵਿੱਚ। ਕੀ ਬੋਲਣਾ?
ਬੋਲਣਾ ਸੀ, ਖੜ ਜਾ ਬਾਬਾ, ਪਾਉਣੀ ਆਟੇ ਦੀ ਥਾਲੀ, ਤੁਰਦਾ ਲੱਗ ਕਿਤੇ ਕੁੱਟ ਨਾ ਖਾ ਲਈਂ। ਕਹਿੰਦੇ ਨੇ ਦਰਖਤ ਲਾਓ, ਦਰਖਤ ਲਾਓ, ਪਰ ਆਹ ਜਿਹੜੇ ਆਪਣੇ ਆਪ ਦਰਖਤ ਉੱਗੇ ਹੋਏ ਨੇ ਤੇ ਆਹ ਗਰੀਨਰੀ ਕਿੱਦਾਂ ਦੀ ਲੱਗਦੀ ਤੁਹਾਨੂੰ ਦੱਸਿਓ ਜੀ। ਆਹ ਦੇਖੋ ਜੀ, ਘਰੋਂ ਪਹਿਲਾਂ ਤਿਆਰ ਹੋ ਕੇ ਚੱਲੇ ਆ ਬਾਬਾ ਤੇ ਹੁਣ ਬਾਬਾ ਆ ਰਿਹਾ ਤੇ ਯਾਦ ਕਰ ਰਿਹਾ ਸਕ੍ਰਿਪਟ ਨੂੰ, ਕਿਵੇਂ ਲਿਖੀ ਆ ਸਕ੍ਰਿਪਟ।
ਸਕ੍ਰਿਪਟ ਸਕ੍ਰਿਪਟ ਦੀ ਰੀਡਿੰਗ।
ਇਹ ਪਹਿਲਾਂ ਲਿਖਣੀ ਪੈਂਦੀ ਹੈ ਜੀ, ਕੀ ਕਰਕੇ ਫੇਰ ਹੀ ਯਾਦ ਰਹਿੰਦਾ ਨਾ।
ਫੇਰ ਹੀ ਵੀਡੀਓ ਬਣਦੀ, ਨਹੀਂ ਤਾਂ ਇਦਾਂ ਵੀਡੀਓ ਬਣਦੀ ਨਹੀਂ। ਫਿਰ ਬਹੁਤ ਕੁਝ ਦੱਸਣਾ ਪੈਂਦਾ, ਬੋਲਣਾ ਪੈਂਦਾ, ਡਾਇਲੋਗ ਵਗੈਰਾ ਯਾਦ ਨਹੀਂ ਰਹਿੰਦੇ।
ਹਾਂਜੀ, ਕਹਿੰਦੇ ਨੇ ਕੁਛ ਵੀ ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ ਹਨਾ, ਜਦੋਂ ਆਪਾਂ ਕੁਛ ਵੀ ਕੋਈ ਕੰਮ ਸਟਾਰਟ ਕਰਦੇ ਆ, ਜਿੰਨਾ ਲਿਖਾਂਗੇ ਜੀ ਓਨਾ ਹੀ ਆਂਹਦੇ ਨੇ ਯਾਦ ਰਹੂਗਾ।
ਬਿਲਕੁਲ। ਸੋ ਹੁਣ ਇੱਕ ਵਾਰੀ ਲੈ ਲਈਏ ਸਾਹ, ਫਿਰ ਵੇਖਦੇ ਹਾਂ ਕੀ ਬਣਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦਾ ਵਲੌਗ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਅੱਜ ਇੱਕ ਬਹੁਤ ਸਪੈਸ਼ਲ ਚੀਜ਼ ਕੀਤੀ, ਸਪੈਸ਼ਲ।
ਆ ਬਾਬੇ ਨੱਚ ਰਹੇ ਆ, ਬਾਬੇ ਨੂੰ ਖੁਸ਼ੀ ਹੋ ਰਹੀ ਹੈ ਕਿਉਂਕਿ ਜਿਹੜਾ ਬਾਬਿਆਂ ਦਾ ਡੋਲੂ ਆ ਖਾਲੀ ਸੀ।
ਤੇ ਉਹ ਜਿਹੜਾ ਅੱਜ ਕੱਲ ਇੱਕ ਗਾਣਾ ਜਿਹਾ ਆਇਆ, ਤੁਸੀਂ ਵੇਖਿਆ ਹੀ ਹੋਣਾ, ਉਹ ਵਾਲੇ ਗਾਣੇ ਵਾਲਾ ਸਿਸਟਮ, ਕੋਈ ਮੰਤਰ ਮਾਰ ਕੇ ਦੇ ਬਾਬਾ, ਘਰ ਵਾਲਾ ਖਾਂਦਾ ਖੇਹ ਬਾਬਾ, ਲੱਗ ਜਾ।
ਹਾਂ, ਇਹ ਵਿਚਾਰੀ ਸਾਨੂੰ ਦੇਖ ਰਹੀ ਸੀ ਵੀ ਇਹਨਾਂ ਦਾ ਪਤਾ ਨਹੀਂ ਕਦੋਂ ਪੂਰਾ ਹੋ ਗਿਆ ਕੰਮ। ਵਿਚਾਰੀ ਨੂੰ ਧੁੱਪ ਆ ਗਈ ਸੀ, ਵੈਸੇ ਤਾਂ ਅਸੀਂ ਇੰਨੀ ਧੁੱਪ ਆਉਣ ਨਹੀਂ ਦਿੱਤੀ, ਪਰ ਥੋੜਾ ਉੱਧਰ ਬਿਜ਼ੀ ਹੋਣ ਕਰਕੇ ਥੋੜੀ ਜਿਹੀ ਧੁੱਪ ਆ ਗਈ ਸੀ। ਤੇ ਹੁਣ ਅਸੀਂ ਇਹਨੂੰ ਵਿਚਾਰੀ ਨੂੰ ਕਰਦੇ ਹਾਂ ਜੀ ਛਾਵੇਂ, ਤੇ ਫਿਰ ਜਿਹੜੀ ਇਹਦੀ ਜਗ੍ਹਾ ਜੀ ਆਪਾਂ ਸਵਾਰ ਦੇਵਾਂਗੇ। ਹੈਲੋ ਕਰਦੇ ਸਾਰਿਆਂ ਨੂੰ।
ਕੋਈ ਮੰਤਰ ਮਾਰ ਕੇ ਦੇ ਬਾਬਾ। ਤੇ ਲਓ ਜੀ, ਹੁਣ ਅਸੀਂ ਜੀ ਸ਼ੰਨੋ ਨੂੰ ਜਿਹੜਾ ਬੰਨਤਾ ਜੀ ਅੰਦਰ, ਕਿਉਂਕਿ ਬਾਹਰ ਧੁੱਪ ਬਹੁਤ ਜ਼ਿਆਦਾ ਸੀ। ਸ਼ੰਨੋ ਕਿਵੇਂ ਆ? ਕਿਵੇਂ ਆ? ਠੀਕ ਆ? ਲੈ ਹੁਣ ਤੈਨੂੰ ਪੱਖਾ ਲਾਤਾ, ਠੀਕ ਆ? ਹੁਣ ਜੀ ਆਪਾਂ ਥੋੜੀ ਜਿਹੀ ਟਾਕਿੰਗ ਕਰਾਉਣੇ ਆ। ਸ਼ੰਨੋ ਕਿਵੇਂ ਆ? ਠੀਕ ਆ? ਹਾਂ ਨਾ ਜਾਈ, ਠੀਕ ਆ? ਕਹਦੇ ਹਾਂ, ਫਿਰ ਹਿਲਾ ਕੇ ਕਹਦੇ ਹਾਂ। ਤੇ ਆ ਜੀ ਇਹਨੂੰ ਲਾਇਆ ਜੀ ਅਸੀਂ ਪੱਖਾ, ਕਿਉਂਕਿ ਗਰਮੀ ਜਿਹੜੀ ਬਹੁਤ ਜ਼ਿਆਦਾ ਹਨਾ, ਤੇ ਇਸ ਕਰਕੇ ਫਿਰ ਇਹਨੂੰ ਵਿਚਾਰੀ ਨੂੰ ਪੱਖਾ ਵੀ ਲਾਈਦਾ ਜੀ ਇਹਦੇ ਸਿਰਹਾਣੇ। ਲੈ ਆਪਾਂ ਵੀਡੀਓ ਬਣਾਈਏ, ਫਰੰਟ ਵੀਡੀਓ ਬਣਾਈਏ। ਤੇ ਜਿਹੜਾ ਗੈਟਅਪ ਹਜੇ ਮੈਂ ਚੇਂਜ ਕਰਨਾ ਜੀ, ਗੈਟਅਪ ਹਜੇ ਚੇਂਜ ਨਹੀਂ ਕੀਤਾ, ਕਿਉਂਕਿ ਇਹ ਵਿਚਾਰੀ ਧੁੱਪੇ ਖੜੀ ਹੋਈ ਸੀ, ਪਹਿਲਾਂ ਇਹਨੂੰ ਛਾਵੇਂ ਬੰਨ੍ਹਣਾ ਸੀਗਾ। ਤੇ ਮਿਲਦੇ ਆ ਫਿਰ ਆਪਾਂ ਅੱਗੇ ਟੇਕ ਦੇ ਵਿੱਚ ਹਨਾ। ਸੋ ਪਾਣੀ ਪੂਣੀ ਪੀਂਦੇ ਆ, ਗਰਮੀ ਬਹੁਤ ਜ਼ਿਆਦਾ ਸੀ, ਬੁਰਾ ਹਾਲ ਹੋ ਚੁੱਕਿਆ। ਅੱਜ ਹੋ ਸਕਦਾ ਮੇਰੀ ਲੁੱਕ ਤੁਹਾਨੂੰ ਅਜੀਬ ਜਿਹੀ ਲੱਗੇ, ਪਰ ਕੀ ਕਰੀਏ, ਪਾਣੀ ਪੀਂਦੇ ਆ ਹੁਣ ਆਪਾਂ।
ਆ ਜਾਓ, ਪਾਣੀ ਪੀ ਲਓ।
ਓ ਹੋ ਹੋ, ਗਰਮੀ ਨੇ ਕਰਤਾ ਬੁਰਾ ਹਾਲ।
ਗਰਮੀ ਬਹੁਤ ਜ਼ਿਆਦਾ ਸੀ ਤੇ ਪਾਣੀ ਦੀ ਪਿਆਸ ਲੱਗਿਆ ਹੀ ਆਪਾਂ ਨੂੰ।
ਹੁਣ ਪੀਂਦੇ ਆਪਾਂ ਪਾਣੀ।
ਪਾਣੀ ਪੀਂਦੇ ਹਾਂ, ਤੁਸੀਂ ਵੀ ਪੀ ਲਓ ਠੰਡਾ ਠੰਡਾ ਪਾਣੀ।
ਹੋ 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 ਹੋ।
ਬਹੁਤ ਗਰਮੀ ਆ ਹੁਣ, ਬਹੁਤ ਬਹੁਤ ਬਹੁਤ।
ਹੁਣ ਤੁਸੀਂ ਦੇਖੇ ਅਸੀਂ ਵੀਡੀਓ ਬਣਾ ਕੇ ਹਟੇ ਆ। ਹੁਣ ਸਿੱਧੂ ਸਾਹਿਬ ਉਹਦੀ ਐਡੀਟਿੰਗ ਵਗੈਰਾ ਕਰਨਗੇ, ਫਿਰ ਉਸ ਤੋਂ ਬਾਅਦ ਅਸੀਂ ਰੀਲ ਪਾਵਾਂਗੇ ਜੀ। ਫਿਰ ਤੁਸੀਂ ਸਾਡੀ ਰੀਲ ਨੂੰ ਵੇਖਿਓ ਜੇ, ਦੱਸਿਓ ਜੇ ਵੀ ਇਹ ਜਿਹੜੀ ਰੀਲ ਆ ਕਿਵੇਂ ਦੀ ਬਣੀ ਆ। ਵੈਸੇ ਲੋਕੀ ਕਹਿੰਦੇ ਨੇ ਘਰੇ ਬੈਠੇ ਵੀਡੀਓ ਬਣਾਈ ਜਾਂਦੇ ਆ, ਚਲੋ ਠੀਕ ਆ, ਪਰ ਵੀਡੀਓ ਬਣਾਉਣੀ ਬਾਈ ਬਹੁਤ ਔਖੀਆਂ।
ਸਹੀ ਗੱਲ ਆ, ਪਰ ਵੀਡੀਓ ਬਣਾਉਣੀਆਂ ਬਹੁਤ ਔਖੀਆਂ, ਵੀਡੀਓ ਬਣਾਉਣੀ, ਐਡਿਟ ਕਰਨੀ ਬਹੁਤ ਪੰਗਾ ਹੁੰਦਾ ਬਈ, ਪਤਾ ਨਹੀਂ ਕਿੰਨਾ ਕਿੰਨਾ ਟਾਈਮ ਵੇਸਟ ਹੁੰਦਾ ਮੇਰਾ, ਹਨਾ।
ਵੈਸੇ ਜਿਹੜੇ ਮੇਰੇ ਭੈਣ ਭਰਾ ਹਨਾ ਇਹ ਸੋਸ਼ਲ ਮੀਡੀਆ ਦੇ ਵਿੱਚ ਹੈਗੇ ਆ, ਉਹਨਾਂ ਨੂੰ ਤਾਂ ਸਾਰਿਆਂ ਨੂੰ ਆਲਮੋਸਟ ਪਤਾ ਹੀ ਆ ਵੀ ਵੀਡੀਓ ਕਿੱਦਾਂ ਬਣਦੀ ਆ, ਕਿੱਦਾਂ ਐਡੀਟਿੰਗ ਹੁੰਦੀ ਆ, ਕਿੰਨਾ ਫਿਰ ਡਾਟਾ ਵੇਸਟ ਹੁੰਦਾ ਆਪਣਾ। ਪਰ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ, ਸੋ ਕੋਈ ਉਹਨਾਂ ਦੇ ਰਿਲੇਟਡ ਦੇ ਵਿੱਚ ਵੀ ਇਹ ਕੰਮ ਕਰਦਾ ਤਾਂ ਪਲੀਜ਼ ਉਹਨਾਂ ਨੂੰ ਤੁਸੀਂ ਸਪੋਰਟ ਕਰਿਆ ਕਰੋ।
ਤੁਹਾਨੂੰ
ਇਹ ਨਾ ਸੋਚਿਆ ਕਰੋ ਵੀ ਇਹ ਕੀ ਕਰੀ ਜਾਂਦਾ, ਸਾਰਾ ਦਿਨ ਫੋਨ 'ਚ ਲੱਗਿਆ ਰਹਿੰਦਾ ਜਾਂ ਵੀਡੀਓ ਬਣਾਈ ਜਾਂਦੇ ਆ, ਕੋਈ ਕੰਮ ਧੰਦਾ ਨਹੀਂ ਕਰਦੇ, ਏਦਾਂ ਥੋੜੀ ਕਮਾਈ ਹੁੰਦੀ ਆ, ਏਦਾਂ ਥੋੜੀ ਪੈਸੇ ਆਉਂਦੇ ਆ। ਪਰ ਨਾ ਪਲੀਜ਼ ਤੁਸੀਂ ਜੇ ਕੋਈ ਤੁਹਾਡੇ ਰਿਲੇਟਡ ਤੇ ਹਨਾ ਸਾਡੇ ਵਾਂਗ ਕੋਈ ਸੋਸ਼ਲ ਮੀਡੀਆ ਦੇ ਵਿੱਚ ਸਟਾਰਟ ਕਰ ਰਿਹਾ ਤਾਂ ਤੁਸੀਂ ਪਲੀਜ਼ ਉਹਨੂੰ ਸਪੋਰਟ ਕਰੋ, ਉਹਦਾ ਹੌਸਲਾ ਟੁੱਟਣ ਨਾ ਦਿਓ, ਉਹਨੂੰ ਹੌਸਲਾ ਦਿਓ, ਸਪੋਰਟ ਕਰਿਆ ਕਰੋ ਬਾਈ ਸਾਰੇ ਜਣੇ ਜੋ ਵੀ ਸੋਸ਼ਲ ਮੀਡੀਆ ਤੇ ਕੰਮ ਕਰਦੇ ਉਹਨਾਂ ਨੂੰ। ਤੇ ਇਹ ਨਾ ਸੋਚਿਆ ਕਰੋ ਵੀ ਪਤਾ ਨਹੀਂ ਬੰਦਾ ਕੀ ਕਰੀ ਜਾਂਦਾ। ਬਾਈ ਪੈਸਾ ਵੀ ਹੈਗਾ ਇਸ ਚੀਜ਼ 'ਚ, ਬਹੁਤ ਪੈਸਾ। ਮੰਨਿਆ ਹਜੇ ਸਾਡੀ ਜਿਹੜੀ ਅਰਨਿੰਗ ਥੋੜੀ ਆ, ਪਰ ਉਮੀਦ ਆ ਵੀ ਕੁਛ ਕੁ ਟਾਈਮ ਤੱਕ ਅਸੀਂ ਆਪਣੀ ਅਰਨਿੰਗ ਨੂੰ, ਜਿੰਨੀ ਮਿਹਨਤ ਕਰ ਰਹੇ ਹਾਂ ਉਦੋਂ ਜ਼ਿਆਦਾ ਅਰਨਿੰਗ ਅਸੀਂ ਰਿਸੀਵ ਕਰਨ ਲੱਗ ਜਾਂਗੇ।
ਕਈ ਇਦਾਂ ਦੇ ਆਪਣਾ ਹੈਗੇ ਆ ਯੂਟਿਊਬਰ ਜਿਹੜੇ ਮਹੀਨੇ ਦਾ ਲੱਖ ਲੱਖ ਰੁਪਏ ਕਮਾ ਰਹੇ ਆ।
ਹਾਂਜੀ।
ਹਾਂਜੀ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਮਹੀਨੇ ਦਾ ਲੱਖ ਲੱਖ ਰੁਪਏ। ਪਰ ਬਈ ਮਿਹਨਤ ਕਰਦੇ ਆ ਤੇ ਫੇਰ ਹੀ ਕਮਾਉਂਦੇ ਆ, ਹਨਾ। ਉਹਨਾਂ ਨੇ ਮਿਹਨਤਾਂ ਕੀਤੀਆਂ, ਨਾਮ ਕਮਾਇਆ ਤੇ ਫੇਰ ਕਮਾਇਆ। ਇਹ ਨਹੀਂ ਵੀ ਹੁਣ ਚੱਕਿਆ ਫੋਨ, ਅੱਜ ਬਣਾ ਲਈ ਵੀਡੀਓ, ਫੇਰ ਹਫਤੇ ਬਾਅਦ ਬਣਾ ਲਈ, ਐ ਨਹੀਂ ਪੈਸੇ ਬਣਦੇ ਹੁੰਦੇ ਵੀਰਿਓ। ਤੁਸੀਂ ਯਕੀਨ ਮੰਨੋ ਵੀ ਮੇਰਾ ਪਤਾ ਡੇਲੀ ਦਾ ਕਿੰਨਾ ਡਾਟਾ ਉੱਡਦਾ? 3 ਤੋਂ 4 GB ਪਰ ਡੇ ਦਾ ਮੇਰਾ ਡਾਟਾ ਉੱਡਦਾ ਡੇਲੀ ਦਾ। ਕਿਉਂ ਉੱਡਦਾ?
ਥੋੜਾ ਜਿਹਾ
ਕਿਉਂ ਉੱਡਦਾ, ਕਾਰਨ ਵੀ ਦੱਸਦਾ ਤੁਹਾਨੂੰ। YouTube ਤੇ ਵੀਡੀਓ ਅਪਲੋਡ ਕਰਨੀ, Instagram ਤੇ ਅਪਲੋਡ ਕਰਨੀ, Facebook ਤੇ ਅਪਲੋਡ ਕਰਨੀ। ਹੁਣ ਆਹ ਜਿਹੜੇ ਵਲੌਗ ਅਪਲੋਡ ਕਰਦਾ, ਤੁਹਾਨੂੰ ਪਤਾ ਕਿੰਨਾ ਕਿੰਨਾ ਡਾਟਾ ਯੂਜ਼ ਕਰਦੇ? ਲੌਂਗ ਵੀਡੀਓ ਦੇ ਵਿੱਚ ਕਿੰਨਾ ਡਾਟਾ ਉੱਡਦਾ, Instagram ਤੇ ਤਿੰਨ ਚਾਰ ਰੀਲਾਂ ਪਾਣੀਆਂ, ਸਟੋਰੀਆਂ ਲਾਣੀਆਂ, ਹਨਾ। ਹਰ ਯਾਰ ਮੰਨ ਕੇ ਚੱਲੋ ਥੋੜੇ ਥੋੜੇ ਸੈਕਿੰਡ ਸੈਕਿੰਡ ਬਾਅਦ ਜਿਹੜਾ ਕਿ ਡਾਟਾ ਯੂਜ਼ ਹੁੰਦਾ ਵਾ, ਇਸ ਕਰਕੇ ਜਿਹੜਾ ਡਾਟਾ ਜ਼ਿਆਦਾ ਉੱਡਦਾ।
ਬਾਕੀ ਅਸੀਂ ਸਾਰੇ ਭੈਣ ਭਰਾਵਾਂ ਨੂੰ ਅਸੀਂ ਦੱਸਾਂਗੇ ਹਨਾ ਜੀ। ਥੋੜੀ ਜਿਹੀ ਨਾ ਟਾਈਮ ਦੀ ਦਿੱਕਤ ਹੈ ਇੱਕ, ਤੁਹਾਨੂੰ ਪਤਾ ਵੀ ਸਿਚੁਏਸ਼ਨ ਕਿੱਦਾਂ ਦੀ ਚੱਲ ਰਹੀ ਹੈ, ਵੀ ਸਾਡੇ ਕੋਲ ਹਜੇ ਟਾਈਮ ਹੈ ਨਹੀਂ। ਅਸੀਂ ਤੁਹਾਨੂੰ ਦੱਸਾਂਗੇ ਵੀ ਅਸੀਂ ਆਪਣੇ YouTube ਤੇ ਕਿਵੇਂ ਗਰੋਥ ਕੀਤੀ ਆ, ਅਸੀਂ ਆਪਣੀ Facebook ਨੂੰ ਕਿਵੇਂ ਮੋਨੋਟਾਈਜ਼ ਕੀਤਾ, ਅਸੀਂ ਆਪਣਾ Instagram ਕਿਵੇਂ ਗਰੋਥ ਕਰ ਰਹੇ, ਅਸੀਂ ਤੁਹਾਨੂੰ ਸਾਰਾ ਦੱਸਾਂਗੇ, ਪਰ ਥੋੜਾ ਜਿਹਾ ਸਮਾਂ ਆਉਣ ਦਿਓ ਜੀ। ਹਾਂਜੀ, ਜਿਹੜਾ ਵੀਡੀਓ ਐਡੀਟਿੰਗ ਵੀ ਅਸੀਂ ਇਸੇ ਫੋਨ ਤੇ ਕਰਨੀ ਹੁੰਦੀ ਹੈ, ਇਸੇ ਫੋਨ ਤੇ ਅਸੀਂ ਜਿਹੜੀ ਵੀਡੀਓ ਬਣਾਉਣੀ ਹੁੰਦੀ ਹੈ ਜੀ। ਤੇ ਸਾਨੂੰ ਕਿਸੇ ਨੇ ਦੱਸਿਆ ਹੋਇਆ ਵੀ ਜਿਹੜਾ ਆਪਾਂ ਥੰਬਨੇਲ ਲਾਉਣੇ ਆ ਹਨਾ ਵੀਡੀਓ ਦੇ ਵਿੱਚ, ਉਹ ਥੋੜਾ ਪੀਸੀ ਵਗੈਰਾ ਤੇ ਵਧੀਆ ਲੱਗਦਾ। ਤੇ ਦਿਮਾਗ 'ਚ ਆਇਆ ਚਲੋ ਲੈਪਟਾਪ ਲਈਏ, ਪਰ ਜਿਹੜੀ ਹਜੇ ਆਪਣੀ ਜੇਬ ਆ ਜੀ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਹੀ ਲੈਪਟਾਪ ਲੈਣ ਦੀ। ਤੇ ਬਾਕੀ ਕੋਸ਼ਿਸ਼ ਕਰਾਂਗੇ, ਚਲੋ ਜੇ ਬਜਟ ਹੋ ਗਿਆ ਕਿਸੇ ਪਾਸੋਂ, ਵਾਹਿਗੁਰੂ ਜੀ ਨੇ ਕਿਰਪਾ ਕਰਤੀ, ਆਪਾਂ ਲੈਪਟਾਪ ਲੈਣ ਦੀ ਕੋਸ਼ਿਸ਼ ਕਰਾਂਗੇ 1-2 ਮੰਥ ਤੱਕ।
ਬਾਕੀ ਸਾਰਿਆਂ ਦੀ ਸਪੋਰਟ ਮਿਲ ਰਹੀ ਹੈ, ਚਲੋ ਇੰਨਾ ਹੀ ਬਹੁਤ ਹੈ ਜੀ ਸਾਡੇ ਲਈ। ਤੇ ਹੁਣ ਤੁਸੀਂ ਦੇਖਿਆ ਹੋਣਾ ਜਿਹੜੇ ਅਸੀਂ ਵੀਡੀਓ ਲਈ ਹੈ ਨਾ ਕਿੰਨੀ ਮਿਹਨਤ ਕੀਤੀ, ਪਹਿਲਾਂ ਗੈਟਅਪ ਆਪਣਾ ਚੇਂਜ ਕੀਤਾ, ਫਿਰ ਵੀਡੀਓ ਬਣਾਈ, ਫਿਰ ਵੀਡੀਓ ਨੂੰ ਐਡੀਟਿੰਗ ਕਰਨਗੇ ਸਿੱਧੂ ਸਾਹਿਬ, ਉਸ ਤੋਂ ਬਾਅਦ ਫਿਰ ਵੀਡੀਓ ਨੂੰ ਅਸੀਂ ਆਪਣਾ ਰੀਲ ਨੂੰ ਜਿਹੜੀ ਪੋਸਟ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਫਿਰ ਹੁੰਦਾ ਜੀ ਸਾਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ।
ਤੇ ਹਾਂਜੀ ਦੋਸਤੋ, ਹੁਣ ਜਿਹੜਾ ਆਪਾਂ ਆਪਣਾ ਗੈਟਅਪ ਆ ਚੇਂਜ ਕਰ ਲਿਆ ਜੀ ਹਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਗਰਮੀ ਆ ਰਹੀ ਸੀ, ਇਸ ਕਰਕੇ ਗੈਟਅਪ ਕਰ ਲਿਆ ਚੇਂਜ। ਦੱਸਿਓ ਜੀ ਵੀਰਾ, ਜਿਹੜਾ ਅੱਜ ਵਾਲਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ ਹਨਾ। ਮੈਂ ਇਹ ਵਲੌਗ ਦੇ ਵਿੱਚ ਸਿਰਫ ਤੁਹਾਨੂੰ ਇਹ ਦਿਖਾਉਣਾ ਚਾਹ ਰਿਹਾ ਸੀ ਵੀ ਜਿਹੜੀ 25 ਜਾਂ 30 ਸੈਕਿੰਡ ਦੀ ਰੀਲ ਆ, ਉਹ ਰੀਲ ਨੂੰ ਬਣਾਉਣ ਤੇ ਕਿੰਨਾ ਟਾਈਮ ਲੱਗਦਾ ਹਨਾ, ਸੋ ਕਿੰਨੀ ਮਿਹਨਤ ਲੱਗਦੀ ਆ। ਕਈ ਵਾਰੀ ਇਹ ਹੁੰਦਾ, ਕਈ ਵਿੱਚ ਇੱਕ ਦੋ ਕਮੈਂਟ ਕਰ ਦਿੰਦੇ ਆ, ਐਵੇਂ ਲੱਗੇ ਰਹਿੰਦੇ ਆ, ਇਹ ਉਹ ਫਲਾਨਾ ਢਿਮਕਾ। ਸੋ ਉਹਨਾਂ ਨੂੰ ਮੇਰਾ ਇੱਕ ਮੈਸੇਜ ਆ, ਹੱਥ ਬੰਨ੍ਹ ਕੇ ਬੇਨਤੀ ਆ।
ਵੈਸੇ ਅਸੀਂ ਦੱਸਣਾ ਤਾਂ ਨਹੀਂ ਚਾਹੁੰਦੇ ਹਨਾ, ਪਰ ਇੱਕ ਦੋ ਭੈਣ ਭਰਾਵਾਂ ਨੇ ਸਾਨੂੰ ਮੈਸੇਜ ਕੀਤਾ ਸੀ, ਕੋਈ ਕੰਮ ਕਰ ਲਿਆ ਕਰੋ, ਵੀਡੀਓ ਬਣਾਈ ਜਾਂਦੇ ਰਹਿੰਦੇ ਆ, ਇਹ ਤੁਸੀਂ ਤੁਹਾਡੀ ਕਮਾਈ ਦਾ ਸਾਧਨ ਆ ਕੋਈ? ਹਾਂ ਬਈ, ਇਹ ਸਾਡੀ ਕਮਾਈ ਦਾ ਹੀ ਸਾਧਨ ਆ, ਸਾਡੇ ਲਈ ਇੱਕ ਬਿਜ਼ਨਸ ਆ ਜੀ ਅਸੀਂ ਸ਼ੁਰੂ ਕੀਤਾ ਹੋਇਆ। ਤੇ ਬਿਜ਼ਨਸ 'ਚ ਕਹਿੰਦੇ ਨੇ ਘਾਟੇ ਵੀ ਹੁੰਦੇ ਨੇ ਤੇ ਵਾਧੇ ਵੀ ਹੁੰਦੇ ਨੇ। ਤੇ ਬਾਕੀ ਚਲੋ,
ਬਾਕੀ ਇਹ ਨਹੀਂ ਵੀ ਅਸੀਂ ਕੰਮ ਨਹੀਂ ਕਰਦੇ। ਮੈਂ ਕੰਮ ਕਰਦਾ, ਮੈਂ ਮਿਸਤਰੀ ਦਾ ਕੰਮ ਕਰਦਾ, ਚਨਾਈ ਦਾ ਕੰਮ ਕਰਦਾ ਹਨਾ, ਮਿਹਨਤ ਕਰਦਾ। ਇਹ ਨਹੀਂ ਵੀ ਮੈਂ ਸਿਰਫ ਇਕੱਲਾ ਵੀਡੀਓ ਤੇ ਜ਼ੋਰ ਦੇ ਰੱਖਿਆ।
ਹਾਂਜੀ।
ਕੰਮ ਵੀ ਕਰਦੇ ਆ, ਘਰ ਚਲਾਉਣਾ ਆ, ਫਿਰ ਵੀ ਅਕਸਰ ਮਿਡਲ ਕਲਾਸ ਪਰਿਵਾਰ ਚੋਂ ਆ, ਬਹੁਤ ਖਰਚੇ ਹੁੰਦੇ ਆ, ਬਹੁਤ ਲੋੜਾਂ ਹੁੰਦੀਆਂ ਜੋ ਪੂਰੀਆਂ ਕਰਨੀਆਂ ਹੁੰਦੀਆਂ, ਤੇ ਉਹ ਕਮਾਈ ਨਾਲ ਹੀ ਹੁੰਦੀਆਂ। ਇਹ ਨਹੀਂ ਵੀ ਇਕੱਲੀ ਸੋਸ਼ਲ ਮੀਡੀਆ ਦੀ ਪੈਸੇ ਨਾਲ ਹੀ ਅਸੀਂ ਉਹ ਕਰ ਰਹੇ ਆ।
ਹਾਂਜੀ।
ਸੋਸ਼ਲ ਮੀਡੀਆ ਦਾ ਪੈਸਾ ਤਾਂ ਚਲੋ ਇੱਕ ਇਹ ਆ ਵੀ ਠੀਕ ਆ, ਸਕੂਨ ਆ ਜਿੰਨਾ ਕੁ ਮਿਲ ਰਿਹਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀ, ਅਸੀਂ ਸੋਸ਼ਲ ਮੀਡੀਆ ਇਸ ਕਰਕੇ ਨਹੀਂ ਚੁਣਿਆ ਵੀ ਅਸੀਂ ਪੈਸੇ ਕਮਾਉਣੇ ਆ। ਅਸੀਂ ਸੋਸ਼ਲ ਮੀਡੀਆ ਇਸ ਕਰਕੇ ਚੁਣਿਆ ਸੀ ਵੀ ਅਸੀਂ ਆਪਣਾ ਨਾਮ ਕਮਾਉਣਾ, ਅਸੀਂ ਭੈਣਾਂ ਭਰਾਵਾਂ ਤੱਕ ਅਪਰੋਚ ਕਰਨੀ ਆ ਵੀ ਹਾਂਜੀ।
ਵੈਸੇ ਸਹੀ ਦੱਸਾਂ ਜੀ, ਇਹਨਾਂ ਨੂੰ ਥੀਏਟਰ ਦਾ ਬਾਹਲਾ ਸ਼ੌਂਕ ਸੀ ਜੀ, ਤੇ ਜਿਹੜੀ ਥੀਏਟਰ 'ਚ ਇਹਨਾਂ ਨੇ 2-3 ਸਾਲ ਕੰਮ ਵੀ ਕੀਤਾ, ਤੇ ਪਰ ਥੋੜਾ ਜਿਹਾ ਚਲੋ ਕਹਿੰਦੇ ਨੇ ਵੀ ਜਿੱਥੇ ਖਾਣਾ ਪਾਣੀ ਲਿਖਿਆ ਨਾ, 2-3 ਸਾਲ ਕੰਮ ਕਰਨ ਤੋਂ ਬਾਅਦ ਥੀਏਟਰ ਲਾਈਫ ਹੈ ਜਿਹੜੀ ਇਹਨਾਂ ਨੇ ਫਿਰ ਛੱਡ ਦਿੱਤੀ ਸੀ। ਪਰ ਕੁਛ ਘਰ ਦੀਆਂ ਮਜਬੂਰੀਆਂ ਬਣ ਜਾਂਦੀਆਂ ਨੇ, ਤੇ ਬਾਕੀ ਸਟੱਡੀ ਕਰਦੇ ਸੀ, ਆਪਣੇ ਆਪ ਪੈਸਾ ਕਮਾਉਣਾ, ਫੀਸਾਂ ਭਰਨੀਆਂ, ਸਾਰਾ ਕੁਝ ਇੱਕੇ ਦਮ ਇੱਕ ਬੰਦੇ ਤੋਂ ਨਾ ਸਾਰੇ ਪਾਸੇ ਨਹੀਂ ਵੀ ਹੋਇਆ ਜਾਂਦਾ ਕਿਸੇ ਟਾਈਮ, ਤਾਂ ਕਰਕੇ ਇਹਨਾਂ ਨੇ ਜਿਹੜੀ ਥੀਏਟਰ ਲਾਈਫ ਆਪਣੀ ਛੱਡਤੀ ਸੀ। ਸੋ ਇਹਨਾਂ ਦੇ ਇੱਕ ਜਨੂਨ ਸੀ ਹਨਾ ਵੀ ਜਿਹੜਾ ਥੀਏਟਰ ਲਾਈਫ ਨੂੰ ਆਪਾਂ ਥੋੜਾ ਜਿਹਾ ਅੱਗੇ ਵਧਾਈਏ, ਤਾਂ ਕਰਕੇ ਫਿਰ ਇਹਨਾਂ ਨੇ ਆਪਣਾ ਫੋਨ ਲਿਆ, ਆਈਫੋਨ ਲਿਆ ਸੈਕਿੰਡ ਹੈਂਡ ਜੀ, ਤੇ ਫਨੀ ਵੀਡੀਓ ਸਟਾਰਟ ਕੀਤੀਆਂ, ਤੇ ਉਸ ਤੋਂ ਬਾਅਦ ਮੈਰਿਜ ਹੋ ਗਈ ਤੇ ਆਪਾਂ ਇਹਨਾਂ ਦਾ ਸਾਥ ਦੇਣਾ ਸ਼ੁਰੂ ਕਰਤਾ ਜੀ, ਤੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਜੀ। ਤੇ ਇਹਦੇ ਨਾਲ ਜੀ ਸਾਡੀ ਜਿਹੜੀ ਸੋਸ਼ਲ ਸਾਡਾ ਸਟਾਰਟ ਹੋ ਗਿਆ ਸੀਗਾ। ਤੇ ਨਾਲ ਨਾਲ ਅਸੀਂ ਕੰਮ ਵੀ ਕਰਦੇ ਆਂ, ਮੈਂ ਵੀ ਪ੍ਰਾਈਵੇਟ ਜੌਬ ਕਰਦੀ, ਇਹਨਾਂ ਨੇ ਵੀ ਜੌਬ ਕੀਤੀ ਹੋਈ ਪ੍ਰਾਈਵੇਟ, ਪਰ ਤੁਹਾਨੂੰ ਪਤਾ ਨਾ ਪ੍ਰਾਈਵੇਟ ਜੌਬਾਂ ਨਾਲ ਕਿੱਥੇ ਘਰ ਚੱਲਦੇ ਆ। ਤਾਂ ਦੋਨਾਂ ਦਾ ਵਧੀਆ ਸੈਲਰੀ ਵਗੈਰਾ ਆਉਂਦੀ ਹੋਵੇ, ਸਰਕਲ ਚੱਲ ਜਾਂਦਾ, ਪਰ ਇੱਕ ਜਣੇ ਦੀ ਕਮਾਈ ਨਾਲ ਨਹੀਂ ਚੱਲਦਾ ਜੀ। ਇਸੇ ਕਰਕੇ ਫਿਰ ਇਹਨਾਂ ਨੇ ਦੁਬਾਰਾ ਤੋਂ ਆਪਣਾ ਕੰਮ ਸਟਾਰਟ ਕੀਤਾ ਜੀ ਮਿਸਤਰੀ ਦਾ। ਨਾਲ ਨਾਲ ਫਿਰ ਅਸੀਂ ਜਿਹੜਾ ਸੋਸ਼ਲ ਮੀਡੀਆ ਦਾ ਕੰਮ ਕਰ ਰਹੇ, ਨਾਲ ਨਾਲ ਪ੍ਰਮੋਸ਼ਨ ਵੀ, ਵਾਹਿਗੁਰੂ ਦੀ ਕਿਰਪਾ ਜੀ ਹਰ ਇੱਕ ਪੱਖੋਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਾਥ ਮਿਲ ਰਿਹਾ, ਸਪੋਰਟ ਮਿਲ ਰਹੀ, ਤੁਹਾਡਾ ਪਿਆਰ ਮਿਲ ਰਿਹਾ।
ਹਾਂ ਵੀ ਕਹਿਣ ਦਾ ਭਾਵ ਆ ਵੀ ਵਧੀਆ ਗੁਜ਼ਾਰਾ ਹੋ ਰਿਹਾ ਵਾ ਵੀ ਚਲੋ ਰੋਟੀ ਪਾਣੀ ਵਧੀਆ ਚੱਲ ਰਿਹਾ।
ਹਾਂਜੀ।
ਇਹ ਨਹੀਂ ਵੀ ਆਪਾਂ ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਵੀ ਜ਼ਿਆਦਾ ਨਹੀਂ, ਸਿਰਫ ਇੱਕ ਰੋਟੀ ਪਾਣੀ ਚੱਲ ਰਿਹਾ।
ਹਾਂਜੀ।
ਤੇ ਚਲੋ ਠੀਕ ਆ ਜੀ, ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਸੋ ਆਪਾਂ ਲੈਣੇ ਇਜਾਜ਼ਤ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਸੋ ਦਿਲੋਂ ਸ਼ੁਕਰੀਆ ਜੀ ਚੈਨਲ ਤੇ ਵਿਜ਼ਿਟ ਕਰਨ ਲਈ, ਸਾਡੀ ਵੀਡੀਓ ਵੇਖਣ ਲਈ, ਲਾਈਕ ਕਮੈਂਟ ਕਰਨ ਵਾਸਤੇ ਤੇ ਲਾਈਕ ਕਮੈਂਟ ਕਰਨ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਜੀ, thank you.